ਲੈਂਡ ਪੂਲਿੰਗ ਪਾਲਿਸੀ ਦਾ ਸਮਰਥਨ ਸਾਬਕਾ ਮੰਤਰੀ ਕੁਲਦੀਪ ਧਾਲੀਵਾਲ ਨਹੀਂ ਕਰਦੇ, ਇਹ ਗੱਲ ਅਸੀਂ ਨਹੀਂ, ਖੁਦ ਕੁਲਦੀਪ ਧਾਲੀਵਾਲ ਨੇ ਕਹੀ ਹੈ। ਇਹ ਉਹਨਾਂ ਦੀ ਪੋਸਟ ਹੈ ਜਿਸ ਦੇ ਵਿੱਚ ਉਹ ਕਮੈਂਟ ਕਰਦੇ ਨਜ਼ਰ ਆਉਂਦੇ ਨੇ ਤੇ ਕਮੈਂਟ ਉਹਨਾਂ ਦੀ ਆਈਡੀ ਤੋਂ ਹੋਇਆ। ਜਦ ਇਹ ਕਮੈਂਟ ਵਾਲੀ ਤਸਵੀਰ ਮੇਰੇ ਕੋਲ ਪਹੁੰਚੀ ਤਾਂ ਇੱਕ ਵਾਰ ਮੈਨੂੰ ਵੀ ਅਚੰਭਾ ਲੱਗਿਆ, ਕਿਉਂਕਿ ਭਾਈ ਏ ਆਈ ਦਾ ਜ਼ਮਾਨਾ ਹੈ, ਕੀ ਪਤਾ ਕੋਈ ਕੀ ਬਣਾ ਦੇਵੇ। ਤਾਂ ਸੋਚਿਆ ਕਿ ਇੱਕ ਵਾਰੀ ਮੰਤਰੀ ਸਾਹਿਬ ਦੀ ਪ੍ਰੋਫਾਈਲ ਤੇ ਜਾ ਕੇ ਜ਼ਰੂਰ ਦੇਖਿਆ ਜਾਵੇ ਕਿ ਸੱਚ ਕੀ ਹੈ। ਤੇ ਜਦ ਮੈਂ ਕੁਲਦੀਪ ਧਾਲੀਵਾਲ ਹੋਰਾਂ ਦੀ ਪ੍ਰੋਫਾਈਲ ਤੇ ਜਾ ਕੇ ਸਰਚ ਕੀਤਾ ਤਾਂ ਵਾਕਿਆ ਦੇ ਵਿੱਚ ਹੀ ਮੇਰੀਆਂ ਵੀ ਅੱਖਾਂ ਅੱਡੀਆਂ ਰਹਿ ਗਈਆਂ। ਇਸ ਕਰਕੇ ਕਿ ਜਿੱਥੇ ਆਮ ਆਦਮੀ ਪਾਰਟੀ ਦੇ ਮੰਤਰੀ, ਵਿਧਾਇਕ ਤੇ ਪਾਰਟੀ ਦਾ ਪ੍ਰਚਾਰ ਤੰਤਰ ਇਹ ਕਹਿ ਰਿਹਾ ਕਿ ਲੈਂਡ ਪੂਲਿੰਗ ਪਾਲਿਸੀ ਕਿਸਾਨਾਂ ਦੇ ਹੱਕ ਦੇ ਲਈ ਹੈ ਤੇ ਇਸ ਦਾ ਵਿਰੋਧ ਕਰਨ ਵਾਲੇ ਲੋਕ ਕਿਸਾਨਾਂ ਨੂੰ ਭੜਕਾ ਰਹੇ ਨੇ, ਪਰ ਕਿਸਾਨ ਤਾਂ ਖੁਸ਼ੀ-ਖੁਸ਼ੀ ਸਾਨੂੰ ਜ਼ਮੀਨਾਂ ਦੇ ਰਹੇ ਨੇ। ਉੱਤੇ ਹੀ ਸਾਬਕਾ ਮੰਤਰੀ ਕੁਲਦੀਪ ਧਾਲੀਵਾਲ ਤਾਂ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਮੈਂ ਨਿੱਜੀ ਤੌਰ ਤੇ ਇਸ ਪਾਲਿਸੀ ਦਾ ਸਮਰਥਨ ਨਹੀਂ ਕਰਦਾ। ਦਰਅਸਲ ਇੱਕ ਪੋਸਟ ਉਹਨਾਂ ਦੇ ਵੱਲੋਂ ਪਾਈ ਗਈ ਤੇ ਉਸ ਤੇ ਕਮੈਂਟ ਸੈਕਸ਼ਨ ਦੇ ਵਿੱਚ ਉਹ ਲੋਕਾਂ ਦੇ ਕਮੈਂਟਾਂ ਦੇ ਜਵਾਬ ਦਿੰਦੇ ਨਜ਼ਰ ਆ ਰਹੇ ਸਨ। ਇਸੇ ਦੌਰਾਨ ਉਹਨਾਂ ਨੂੰ ਇੱਕ ਕਮੈਂਟ ਕੀਤਾ ਜਾਂਦਾ ਆ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਉਸ ਕਮੈਂਟ ਦੇ ਜਵਾਬ ਦੇ ਵਿੱਚ ਕੁਲਦੀਪ ਧਾਲੀਵਾਲ ਇਹ ਕਹਿੰਦੇ ਨੇ ਕਿ ਮੈਂ ਨਿੱਜੀ ਤੌਰ ਤੇ ਇਸ ਦਾ ਸਮਰਥਨ ਨਹੀਂ ਕਰਦਾ। ਹੁਣ ਭਾਈ ਜੇਕਰ ਨਿੱਜੀ ਤੌਰ ਤੇ ਧਾਲੀਵਾਲ ਸਾਹਿਬ ਲੈਂਡ ਪੂਲਿੰਗ ਪਾਲਿਸੀ ਦਾ ਸਮਰਥਨ ਨਹੀਂ ਕਰਦੇ ਤਾਂ ਸੁਭਾਵਿਕ ਤੌਰ ਤੇ ਉਹ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਨੇ। ਤੇ ਹੁਣ ਵੱਡੇ ਸਵਾਲ ਮਾਨ ਸਰਕਾਰ ਦੇ ਲਈ, ਆਮ ਆਦਮੀ ਪਾਰਟੀ ਦੇ ਲਈ ਨੇ ਕਿ ਭਾਈ ਤੁਹਾਡੇ ਹੀ ਸਾਬਕਾ ਮੰਤਰੀ ਤੇ ਮੌਜੂਦਾ ਵਿਧਾਇਕ ਇਸ ਪਾਲਿਸੀ ਦਾ ਵਿਰੋਧ ਕਰਦੇ ਨੇ ਜਿਸ ਪਾਲਿਸੀ ਨੂੰ ਤੁਸੀਂ ਪ੍ਰਚਾਰ ਰਹੇ ਹੋ। ਹੁਣ ਮੰਤਰੀ ਪਦ ਤੋਂ ਹਟਾਏ ਜਾਣ ਦੀ ਕੋਈ ਨਾਰਾਜ਼ਗੀ ਸਾਬਕਾ ਮੰਤਰੀ ਸਾਹਿਬ ਨੂੰ ਹੈ ਜਾਂ ਫਿਰ ਉਹ ਸੱਚਮੁੱਚ ਹੀ ਇਸ ਪਾਲਿਸੀ ਦਾ ਵਿਰੋਧ ਕਰਦੇ ਨੇ, ਗੱਲ ਤਾਂ ਆਉਣ ਵਾਲਾ ਸਮਾਂ ਦੱਸੇਗਾ। ਚਲੋ ਹੁਣ ਇਸੇ ਪੋਸਟ ਦੇ ਇੱਕ ਹੋਰ ਕਮੈਂਟ ਤੇ ਨਜ਼ਰ ਮਾਰ ਲੈਂਦੇ ਹਾਂ, ਜਿਸ ਦੇ ਵਿੱਚੋਂ ਸ਼ਾਇਦ ਤੁਹਾਨੂੰ ਉੱਪਰ ਵਾਲੇ ਸਵਾਲ ਦਾ ਜਵਾਬ ਮਿਲ ਜਾਵੇ। ਇਹ ਕਮੈਂਟ ਕੁਲਦੀਪ ਧਾਲੀਵਾਲ ਨੂੰ ਉਹਨਾਂ ਦੀ ਮੰਤਰੀਸ਼ਿਪ ਤੋਂ ਹਟਾਏ ਜਾਣ ਤੇ ਆਉਂਦਾ ਹੈ। ਤੇ ਉਸ ਤੇ ਸਾਬਕਾ ਮੰਤਰੀ ਸਾਹਿਬ ਕਹਿੰਦੇ ਨੇ, ਉਹ ਕੋਈ ਨਾ, ਆਪਾਂ ਕੰਮ ਕਰਨ ਦੇ ਲਈ ਅਮਰੀਕਨ ਸਿਟੀਜ਼ਨਸ਼ਿਪ ਛੱਡ ਕੇ ਪੰਜਾਬ ਆਏ, ਸਾਨੂੰ ਕੋਈ ਪੋਸਟ ਨਹੀਂ ਚਾਹੀਦੀ ਆਪਣੀ ਧਰਤੀ ਦੀ ਸੇਵਾ ਲਈ। ਹਾਲਾਂਕਿ ਹੋ ਸਕਦਾ ਹੈ ਕਿ ਮੰਤਰੀ ਸਾਹਿਬ ਦੇ ਐਸੇ ਕਮੈਂਟ ਹੋਰ ਵੀ ਹੋਣ, ਪਰ ਅਸੀਂ ਸਿਰਫ ਇਸ ਪੋਸਟ ਤੇ ਨਜ਼ਰ ਮਾਰੀ। ਤੇ ਹੁਣ ਵੱਡਾ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਦੇ ਨਾਲ ਮੰਤਰੀ ਕੁਲਦੀਪ ਧਾਲੀਵਾਲ ਇਸ ਪਾਲਿਸੀ ਦੀ ਖਿਲਾਫਤ ਦੇ ਵਿੱਚ ਉਤਰੇ ਨੇ, ਸਮਰਥਨ ਨਹੀਂ ਕਰਦੇ, ਕੀ ਆਮ ਆਦਮੀ ਪਾਰਟੀ ਦੇ ਹੋਰ ਵਿਧਾਇਕ ਮੰਤਰੀ ਵੀ ਉਹੀ ਰਾਏ ਰੱਖਦੇ ਨੇ ਜੋ ਕੁਲਦੀਪ ਧਾਲੀਵਾਲ ਰੱਖਦੇ ਨੇ? ਤੇ ਜੇਕਰ ਹਾਂ ਤਾਂ ਫਿਰ ਕਿਸ ਗੱਲ ਦੀ ਉਡੀਕ ਉਹ ਮੰਤਰੀ ਵਿਧਾਇਕ ਕਰ ਰਹੇ ਨੇ? ਜਗਰਾਉਂ ਲੁਧਿਆਣੇ ਏਰੀਏ ਦੇ ਜੇਕਰ ਪਿੰਡਾਂ ਦੀ ਮੈਂ ਗੱਲ ਕਰਾਂ ਤਾਂ ਬਹੁਤੇ ਪਿੰਡ ਐਸੇ ਨੇ ਜਿੱਥੇ ਇਸ ਚੀਜ਼ ਦੇ ਬੋਰਡ ਲੱਗੇ ਨੇ ਕਿ ਆਮ ਆਦਮੀ ਪਾਰਟੀ ਦੇ ਲੀਡਰ ਜਾਂ ਫਿਰ ਉਹ ਅਧਿਕਾਰੀ ਜੋ ਸਾਨੂੰ ਲੈਂਡ ਪੂਲਿੰਗ ਪਾਲਿਸੀ ਸਮਝਾਉਣ ਦੇ ਲਈ ਆ ਰਹੇ ਨੇ, ਉਹ ਸਾਡੇ ਪਿੰਡਾਂ ਦੇ ਵਿੱਚ ਨਾ ਵੜਨ ਜਿੰਨਾ ਚਿਰ ਲੈਂਡ ਪੂਲਿੰਗ ਪਾਲਿਸੀ ਰੱਦ ਨਹੀਂ ਹੁੰਦੀ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਤੇ ਸਾਬਕਾ ਮੰਤਰੀ ਸਾਹਿਬ ਦਾ ਕੀ ਬਿਆਨ ਆਉਂਦਾ ਹੈ ਜਾਂ ਫਿਰ ਇਸ ਤੇ ਆਮ ਆਦਮੀ ਪਾਰਟੀ ਦੇ ਕਿਸੇ ਵੀ ਲੀਡਰ ਦਾ ਕੀ ਬਿਆਨ ਆਉਂਦਾ ਹੈ। ਹਾਲਾਂਕਿ ਇੱਥੇ ਸਪਸ਼ਟ ਤੌਰ ਤੇ ਇਹ ਨਹੀਂ ਕਿਹਾ ਜਾ ਸਕਦਾ ਕਿ ਆਈਡੀ ਮੰਤਰੀ ਸਾਹਿਬ ਨਹੀਂ ਚਲਾਉਂਦੇ, ਕਿਉਂਕਿ ਬਲੂ ਟਿਕ ਵਾਲੇ ਪੇਜ ਨੂੰ ਜੈਨੂਅਨ ਮੰਨਿਆ ਜਾਂਦਾ ਹੈ, ਭਾਵ ਸਹੀ ਮੰਨਿਆ ਜਾਂਦਾ ਹੈ, ਤੇ ਮੰਤਰੀ ਸਾਹਿਬ ਦਾ ਇਹ ਪੇਜ ਬਲੂ ਟਿਕ ਵਾਲਾ ਹੈ।
ਹੁਣ ਦੇਖਣਾ ਇਹ ਵੀ ਹੋਵੇਗਾ ਕਿ ਕੁਲਦੀਪ ਧਾਲੀਵਾਲ ਤੋਂ ਬਿਨਾਂ ਹੋਰ ਕਿਹੜੇ-ਕਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਇਸ ਪਾਲਿਸੀ ਦੀ ਵਿਰੋਧਤਾ ਦੇ ਵਿੱਚ ਉਤਰਦੇ ਨੇ, ਜਾਂ ਫਿਰ ਇਹ ਕਹਿ ਲਈਏ ਕਿ ਕਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਲੈਂਡ ਪੂਲਿੰਗ ਪਾਲਿਸੀ ਦਾ ਸਮਰਥਨ ਨਹੀਂ ਕਰਦੇ। ਹੁਣ ਉਡੀਕ ਇਹ ਵੀ ਰਹੇਗੀ ਕਿ ਕੁਲਦੀਪ ਧਾਲੀਵਾਲ ਆਪਣੀ ਇਸ ਪੋਸਟ ਤੇ ਕੁਝ ਬੋਲਦੇ ਨੇ, ਕੁਝ ਸਫਾਈ ਦਿੰਦੇ ਨੇ ਜਾਂ ਫਿਰ ਨਹੀਂ। ਹਾਲਾਂਕਿ ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।